ਜਿੰਨੇ ਵੀ ਲੋਕ ਕੈਨੇਡੀਅਨ ਸਿਟੀਜ਼ਨ ਜਾਂ ਫਿਰ ਪੀਆਰ ਹੋ ਚੁੱਕੇ ਨੇ, ਉਹਨਾਂ ਲਈ ਇੱਕ ਵੱਡੀ ਖੁਸ਼ਖਬਰੀ ਇਹ ਆ ਰਹੀ ਆ ਕਿ ਉਹਨਾਂ ਦਾ ਇੱਕ ਬਹੁਤ ਵੱਡਾ ਸ਼ਿਕਵਾ ਸੀਗਾ ਕੈਨੇਡਾ ਗਵਰਨਮੈਂਟ ਦੇ ਉੱਪਰ ਕਿ ਸਾਡੇ ਮਾਪਿਆਂ ਨੂੰ ਜਿਹੜਾ ਪੀਆਰ ਵਾਲਾ ਪ੍ਰੋਗਰਾਮ ਆ, ਉਹ ਦੋ ਹਜ਼ਾਰ ਵੀਹ ਤੋਂ ਬਾਅਦ ਕਿਉਂ ਨਹੀਂ ਖੋਲ੍ਹਿਆ ਗਿਆ। ਇਸ ਪ੍ਰੋਗਰਾਮ ਨੂੰ ਆਪਾਂ ਚੰਗੀ ਤਰ੍ਹਾਂ ਪੜ੍ਹਦੇ ਹਾਂ ਜੀ। ਜਦੋਂ ਕੈਨੇਡਾ ਗਵਰਨਮੈਂਟ ਨੇ ਦੋ ਹਜ਼ਾਰ ਗਿਆਰਾਂ ਬਾਰਾਂ ਦੇ ਵਿੱਚ ਮਾਪਿਆਂ ਨੂੰ ਇੰਡੀਆ ਤੋਂ ਬੁਲਾਉਣ ਵਾਲਾ ਪ੍ਰੋਗਰਾਮ ਬੰਦ ਕਰ ਦਿੱਤਾ ਸੀ, ਉਹ ਇੱਕ ਫੈਮਿਲੀ ਸਪਾਂਸਰਸ਼ਿਪ ਹੋਇਆ ਕਰਦੀ ਸੀ। ਉਦੋਂ ਬਾਅਦ 'ਚ ਇਹਨਾਂ ਨੇ ਇੱਕ ਲੋਟਰੀ ਸਿਸਟਮ ਨੂੰ ਲਾਂਚ ਕੀਤਾ ਸੀ। ਲੋਟਰੀ ਸਿਸਟਮ ਦੇ ਵਿੱਚ ਜਿਹੜੇ ਕੈਨੇਡੀਅਨ ਸਿਟੀਜ਼ਨ ਜਾਂ ਫਿਰ ਪੀਆਰ ਲੋਕ ਨੇ, ਉਹੀ ਆਪਣੇ ਮਾਪਿਆਂ ਨੂੰ ਇਨਵੀਟੇਸ਼ਨ ਦੇ ਸਕਦੇ ਨੇ, ਪਰ ਉਹਨਾਂ ਨੂੰ ਆਪਦੀ ਪਿਛਲਿਆਂ ਸਾਲਾਂ ਦੀ ਇਨਕਮ ਮੀਟ ਕਰਨੀ ਪੈਂਦੀ ਆ, ਜਿਹੜੀ ਕਿ ਸੱਠ ਸੱਤਰ ਹਜ਼ਾਰ ਡਾਲਰ, ਡਿਪੈਂਡ ਕਰਦਾ ਤੁਹਾਡੀ ਫੈਮਿਲੀ ਸਾਈਜ਼ ਕੀ ਆ, ਤੇ ਉਹ ਪ- ਪੂਰੀ ਕਰਨੀ ਪੈਂਦੀ ਆ। ਤੇ ਫਿਰ ਤੁਸੀਂ ਆਪਦੇ ਮਾਪਿਆਂ ਦੀ ਫਾਈਲ ਨੂੰ ਲੋਟਰੀ ਸਿਸਟਮ, ਯਾਨੀ ਕਿ ਪੀਜੀਪੀ ਪ੍ਰੋਗਰਾਮ ਦਾ ਇੱਕ ਪੂਲ ਓਪਨ ਹੁੰਦਾ, ਉਹ 'ਚ ਤੁਸੀਂ ਆਪਣੀ ਫਾਈਲ ਸਬਮਿਟ ਕਰਦੇ ਹੋ ਤੇ ਉਹਦੇ ਵਿੱਚ ਲੱਖ ਡੇਢ ਲੱਖ ਫਾਈਲਾਂ ਐਵਰੀ ਈਅਰ ਲੱਗਦੀਆਂ ਸੀ ਪਹਿਲਾਂ। ਐਤਕੀ ਤਾਂ ਮੈਨੂੰ ਪਤਾ ਨਹੀਂ ਕਿੰਨੇ ਲੱਗਣਗੇ, ਕਿਉਂਕਿ ਚਾਰ ਸਾਲ ਹੋ ਗਏ ਪ੍ਰੋਗਰਾਮ ਓਪਨ ਨਹੀਂ ਹੋਇਆ। ਤੇ ਉਹਦੇ ਵਿੱਚ ਪੱਚੀ ਹਜ਼ਾਰ ਲੋਕਾਂ ਨੂੰ ਪੀਆਰ ਮਿਲਦੀ ਸੀ, ਉਹਦੇ ਮਾਪਿਆਂ ਨੂੰ ਕਹਿੰਦਾ ਮੰਨ ਲਓ। ਉਹ ਦੋ ਹਜ਼ਾਰ ਵੀਹ ਦਾ ਜਿਹੜਾ ਪ੍ਰੋਗਰਾਮ ਸੀਗਾ, ਉਦੋਂ ਬਾਅਦ ਕੋਵਿਡ ਆ ਗਿਆ ਤੇ ਫਿਰ ਇਮੀਗ੍ਰੇਸ਼ਨ ਵਿੱਚ ਬੜੀ ਮੈਸਡ ਹੋ ਗਿਆ ਸਾਰਾ ਕੁਝ, ਤੇ ਇਹਨਾਂ ਨੇ ਉਹ ਪੂਲ ਦੁਬਾਰਾ ਓਪਨ ਹੀ ਨਹੀਂ ਕੀਤਾ। ਹੁਣ ਇਸ ਸਾਲ ਖਬਰਾਂ ਇਹ ਆ ਰਹੀਆਂ ਹਨ ਜੀ ਕਿ ਮਾਪਿਆਂ ਦਾ ਜਿਹੜਾ ਪੀਜੀਪੀ ਵਾਲਾ ਪ੍ਰੋਗਰਾਮ ਹੈ, ਉਹ ਇਸ ਫਾਲ ਦੇ ਵਿੱਚ ਓਪਨ ਹੋਵੇਗਾ ਤੇ ਪੈਂਤੀ ਹਜ਼ਾਰ ਲੋਕਾਂ ਨੂੰ, ਕਿਉਂਕਿ ਜਿਹੜੀਆਂ ਵੋਟਾਂ ਪੈਣੀਆਂ ਨੇ, ਵੋਟਾਂ ਦਾ ਕੈਨੇਡੀਅਨ ਸਿਟੀਜ਼ਨ ਜਾਂ ਫਿਰ ਪੀਆਰ ਹੀ, ਇਕੱਲੇ ਸਿਟੀਜ਼ਨ ਹੀ ਪਾ ਸਕਦੇ ਆ, ਇਸ ਕਰਕੇ ਉਹਨਾਂ ਨੂੰ ਖੁਸ਼ ਕਰਨਾ ਨਹੀਂ, ਚਲੋ ਖੈਰ ਖੁਸ਼ ਕਰਨਾ ਇੱਕ ਅਲੱਗ ਚੀਜ਼ ਆ, ਪਰ ਪ੍ਰੋਗਰਾਮ ਤਾਂ ਚੱਲਦਾ ਆ ਰਿਹਾ ਪਹਿਲਾਂ ਤੋਂ ਹੀ। ਸੋ ਇਸ ਕਰਕੇ ਇਹ ਪ੍ਰੋਗਰਾਮ ਬੜੀ ਜਲਦੀ ਓਪਨ ਹੋਣ ਜਾ ਰਿਹਾ ਹੈ। ਜੇਕਰ ਤੁਸੀਂ ਵੀ ਆਪਣੇ ਮਾਪਿਆਂ ਦੀ ਫਾਈਲ ਨੂੰ ਲਗਾਉਣਾ ਚਾਹੁੰਦੇ ਹੋ ਪੀਜੀਪੀ ਪ੍ਰੋਗਰਾਮ ਦੇ ਇਸ ਸਾਲ ਦੇ ਵਿੱਚ, ਤਾਂ ਫਿਰ ਤੁਸੀਂ ਟੀਐਸ ਇਮੀਗ੍ਰੇਸ਼ਨ ਦੇ ਨਾਲ ਆਪਣੀ ਅਪਾਇੰਟਮੈਂਟ ਬੁੱਕ ਕਰ ਲਵੋ, ਤਾਂ ਫਿਰ ਤੁਹਾਡੀ ਗੱਲਬਾਤ ਇੱਥੇ ਹੋ ਜਾਣੀ ਆ ਜੀ।